ਧੁੰਦ ਦੇ ਕਾਰਨ ਜਲੰਧਰ ਤੋਂ ਲੁਧਿਆਣੇ ਜਾ ਰਹੀ ਯੂਪੀ ਰੋਡਵੇਜ਼ ਬੱਸ ਅਤੇ ਪ੍ਰਾਈਵੇਟ ਸਲੀਪਰ ਬੱਸ ਅੰਬੇਡਕਰ ਚੌਂਕ ਦੇ ਉੱਤੇ ਫਲਾਈਓਵਰ ਤੇ ਭਿਆਨਕ ਹਾਦਸਾ ਵਾਪਰ ਗਿਆ। ਤੁਹਾਨੂੰ ਦੱਸ ਦਈਏ ਕਿ ਜਾਣਕਾਰੀ ਅਨੁਸਾਰ ਜਿੱਥੇ ਦੋਵੇਂ ਬੱਸਾਂ ਦੀ ਆਪਸੀ ਟੱਕਰ ਹੋ ਗਈ, ਜਿਸ ਦੇ ਕਰਕੇ ਹੜਕੰਪ ਮਚ ਗਿਆ। ਯੂਪੀ ਰੋਡਵੇਜ਼ ਦੀ ਬੱਸ ਜਲੰਧਰ ਤੋਂ ਲੁਧਿਆਣੇ ਜਾ ਰਹੀ ਸੀ ਅਤੇ ਪ੍ਰਾਈਵੇਟ ਬੱਸ ਨਾਲ ਟਕਰਾ ਗਈ, ਜਿਹਦੇ ਤੋਂ ਬਾਅਦ ਇਹ ਦੁਰਘਟਨਾ ਵਾਪਰ ਗਈ। ਫਲਾਈਓਵਰ ਤੇ ਬੱਸ ਜਿਹੜੀ ਹੈ ਉਹ ਲਮਕ ਗਈ। ਕਿਸੇ ਦਾ ਵੀ ਜਾਨੀ ਨੁਕਸਾਨ ਨਹੀਂ ਹੋਇਆ ਹੈ। ਦੋਵੇਂ ਬੱਸਾਂ ਨੂੰ ਕਾਫੀ ਨੁਕਸਾਨ ਪਹੁੰਚਿਆ। ਹਾਦਸੇ ਤੋਂ ਬਾਅਦ ਟ੍ਰੈਫਿਕ ਵਿੱਚ ਰੁਕਾਵਟ ਆਈ, ਪਰ ਮੌਕੇ ਤੇ ਪ੍ਰਸ਼ਾਸਨ ਦੇ ਵੱਲੋਂ ਟ੍ਰੈਫਿਕ ਖਤਮ ਕਰ ਦਿੱਤਾ ਗਿਆ।
दस पंद्रह की स्पीड होगी।
ਠੀਕ ਹੈ ਜੀ।
सीधे इसने इतनी स्पीड में गाड़ी मारी कि एक साइड लगी तो गाड़ी घूम गई।
ਆ ਜਿਹੜੀ ਗੱਡੀ ਆਏ ਵੱਜੀ ਆ ਪਿੱਛੋਂ?
ये ये आ रही थी वो अपने पीछे थी।
ਇਹਨਾਂ ਸਵਾਰੀਆਂ ਕਿੰਨੀਆਂ ਸੀ?
हमारे पास पाँच चार चार पाँच।
ਉਹਦੇ ਵਿੱਚ ਕਿੰਨੀਆਂ ਸੀ?
ਭਾਜੀ, ਕੀ ਗੱਲਬਾਤ ਹੋਈ ਹੈ? ਤੁਸੀਂ ਪੈਟਰੋਲਿੰਗ ਪਾਰਟੀ ਵੱਲੋਂ ਪਹੁੰਚੇ, ਕੀ ਲੱਗਦਾ?
ਭਾਜੀ, ਧੁੰਦ ਜ਼ਿਆਦਾ ਹੋਣ ਕਰ ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ ਚੁਰਾਨਵੇਂ ਪੰਜ ਸੌ ਛੇ, ਸਤਲੁਜ ਬ੍ਰਿਜ ਤੋਂ ਚਚਰਾੜੀ ਤੱਕ ਸਾਡਾ ਰੂਟ ਆ।
ਕੀ ਨਾਂ ਤੁਹਾਡਾ? ਠੀਕ ਹੈ।
ਧੁੰਦ ਜ਼ਿਆਦਾ ਹੋਣ ਕਾਰਨ ਇਹ ਹਾਦਸਾ ਵਾਪਰਿਆ।
ਹਾਂਜੀ।
ਸਵਾਰੀਆਂ ਦਾ ਬਚਾਅ ਇਹਦੇ ਵਿੱਚ। ਦੋ ਬੱਸਾਂ ਸੀਗੀਆਂ, ਜਿਹੜੀ ਕਿ ਪਿੱਛੋਂ ਇੱਕ ਬੱਸ ਨੇ ਹਿੱਟ ਕਰ ਦਿੱਤਾ ਉਹਨੂੰ ਤੇ ਸਵਾਰੀਆਂ ਦਾ ਬਚਾਅ ਬਿਲਕੁਲ, ਤੇ ਅਸੀਂ ਮੌਕੇ ਤੇ ਪਹੁੰਚ ਚੁੱਕੇ ਹਾਂ ਹੁਣ ਰੋਡ ਕਲੀਅਰ।
ਤੁਸੀਂ ਦੇਖ ਸਕਦੇ ਤਸਵੀਰਾਂ ਰਾਹੀਂ ਮੈਂ ਫਲਾਈਓਵਰ ਤੋਂ ਅੱਧੀ ਬੱਸ ਉਤਰੀ ਆ।
ਹਾਂਜੀ।
ਕੀ ਕਹਿਣਾ ਚਾਹੁੰਦੇ?
ਇਹ ਤਾਂ ਹੁਣ ਨੁਕਸਾਨ ਹੋ ਗਿਆ ਜੀ ਇਹਨਾਂ ਦਾ, ਗੱਡੀਆਂ ਵਿੱਚ ਪਿੱਛੋਂ ਵੱਜ ਗਈ ਆ। ਗੱਡੀ ਓਵਰ ਕੰਟਰੋਲ ਹੋਣ ਕਰਕੇ ਬਚਾਅ ਹੋ ਗਿਆ ਵੀ ਥੱਲੇ ਨਹੀਂ ਪੁਲ ਤੇ ਉਤਰ ਗਈ ਇਹ। ਅਸੀਂ ਹੁਣ ਹੈਡਰਾ ਮੰਗਾ- ਮ- ਮ- ਹੈਡਰੇ ਦੀ ਮਦਦ ਦੇ ਨਾਲ ਇਹਨੂੰ ਸਾਈਡ ਤੇ ਕਰਾ ਕੇ ਤੇ ਟ੍ਰੈਫਿਕ ਚਾਲੂ ਕਰਵਾ ਰਹੇ ਹਾਂ।
ਠੀਕ ਹੈ। ਹੈਲੋ ਭਾਈ ਸਾਹਿਬ, ਕੀ ਨਾਮ ਹੈ?
हाँ जी।
ਕੀ ਗੱਲਬਾਤ ਹੋਈ ਤੁਹਾਡੀ?
सर, नाम बरकम सिंह है और अमृतसर से अम्बाले के लिए आ रहे थे।
ਹਾਂਜੀ। ਕੀ ਬਾਤ, ਠੀਕ ਹੈ ਜੀ।
तो गाड़ी दी- आ- आहिस्ता आहिस्ता थी, लगभग दस पंद्रह की स्पीड होगी।
ठीक है।
और पीछे से स्लीपर वाले ने आगे स्पीड में गाड़ी में गाड़ी पीछे से ठोक दी।
ओके जी।
हाँ जी सर।
ओके, कितने यात्री थे इसमें?
यात्री कितने होंगे? पाँच छः, पाँच चार पांच यात्री थे।
पाँच छह यात्री। यात्री को कोई दिक्कत नहीं?
यात्री किसी नहीं, किसी को कोई चोट नहीं, बिल्कुल आराम से।
वो ड्राइवर जेड़ा उनको?
उसके ड्राइवर का तो पता नहीं सर, वो तो भाग गया।
नहीं नहीं, जेड़ा अपना ड्राइवर है।
हाँ जी, ड्राइवर को तो गुड- चालक परिचालक तो ड्राइवर कंडक्टर को हाँ, हल्की चोट है, हाँ जी।
हल्की चोट लगी है ना? ओके ओके, जेड़ा बस वाला ड्राइवर?
उसका पता नहीं सर, वो तो भाग गया जब।
भागे। इसमें कितने यात्री थे?
इसका नहीं सर कुछ पता नहीं, इसके बारे में कुछ नहीं कह सकते।
ओके ओके। ए, कितने बजे समा कर?
अभी बस लगभग दस मिनट पहले।
दस मिनट पहले, ठीक है, ओके।
हाँ जी सर।